ਹੈਲੋ, ਮੇਰਾ ਨਾਂ ਡੈਨੀ ਹੈ। ਮੈਂ ਸਨੀ ਟਾਊਨ, ਕੈਲੀਫੋਰਨੀਆ ਵਿੱਚ ਇੱਕ ਰੀਜਨਲ ਸੈਂਟਰ ਵਿਖੇ ਸਰਵਿਸ ਕੋਆਰਡੀਨੇਟਰ ਹਾਂ। ਅੱਜ ਮੈਂ HCBS ਦੇ ਅਖੀਰਲੇ ਨਿਯਮ ਦੀ ਲੋੜ ਨੰਬਰ 3 ਤੇ ਚਰਚਾ ਕਰਨਾ ਚਾਹਾਂਗੀ, ਜੋ ਹੈ ਨਿੱਜਤਾ ਦਾ ਅਧਿਕਾਰ। ਇਹ ਲੋੜ ਇਹ ਯਕੀਨੀ ਬਣਾਉਂਦੀ ਹੈ ਕਿ ਜਿਨ੍ਹਾਂ ਲੋਕਾਂ ਦਾ ਤੁਸੀਂ ਸਮਰਥਨ ਕਰਦੇ ਹੋ, ਉਹਨਾਂ ਕੋਲ ਨਿੱਜਤਾ, ਮਾਣ ਅਤੇ ਸਤਿਕਾਰ ਦਾ ਅਧਿਕਾਰ ਹੈ। ਦੂਜੇ ਸ਼ਬਦਾਂ ਵਿੱਚ, ਉਹਨਾਂ ਕੋਲ ਨਿੱਜਤਾ ਦਾ ਉਹੀ ਹੱਕ ਹੋਣਾ ਚਾਹੀਦਾ ਹੈ ਜਿੰਨਾ ਤੁਹਾਡੇ ਜਾਂ ਮੇਰੇ ਕੋਲ ਹੈ। ਆਓ ਵੇਖਦੇ ਹਾਂ ਕਿ ਕਿਵੇਂ ਇੱਕ ਮੋਟੀਵੇਸ਼ਨਲ ਸਪੀਕਰ, ਔਰਤਾਂ ਦੇ ਹਾਈਜੀਨ ਉਤਪਾਦਾਂ ਅਤੇ ਹਰੇ M&M ਦੇ ਇੱਕ ਕਟੋਰੇ ਨੇ ਵੀਨਸ ਨੂੰ ਨਿੱਜਤਾ ਦੀ ਮਹੱਤਤਾ ਸਿਖਾਉਣ ਵਿੱਚ ਮਦਦ ਕੀਤੀ।
ਹੁਣ ਠੀਕ ਹੈ।
ਮਾਫ਼ ਕਰਨਾ, ਕੀ ਤੁਸੀਂ ਇੱਥੇ ਕੰਮ ਕਰਦੇ ਹੋ?
ਕੀ ਇਹ ਸੱਚਮੁੱਚ ਕੰਮ ਕਹਿਲਾਂਦਾ ਹੈ ਜੇਕਰ ਤੁਸੀਂ ਪਸੰਦ ਕਰਦੇ ਹੋ ਜੋ ਕਰਦੇ ਹੋ?
ਕੀ? ਖੈਰ, ਹਾਂ, ਮੈਂ ਇੱਕ ਐਮਰਜੈਂਸੀ ਵਿੱਚ ਹਾਂ। ਮੈਂ ਹੁਣੇ ਹੀ ਆਪਣੇ ਡਰੈਸਿੰਗ ਰੂਮ ਵਿੱਚ ਦਾਖ਼ਲ ਹੋਇਆ ਅਤੇ ਉੱਥੇ ਕੋਈ ਵੀ ਗ੍ਰੀਨ M&M ਨਹੀਂ ਸੀ। ਮੇਰਾ ਕੰਟਰੈਕਟ ਸਾਫ਼ ਤੌਰ 'ਤੇ ਕਹਿੰਦਾ ਹੈ ਕਿ ਮੈਨੂੰ ਮੇਰੇ ਡਰੈਸਿੰਗ ਰੂਮ ਵਿੱਚ ਸਿਰਫ਼ ਹਰੇ ਰੰਗ ਦੇ M&M ਹੋਣੇ ਚਾਹੀਦੇ ਨੇ।
ਮੇਰੀ ਗ਼ਲਤੀ ਹੈ, ਮੈਨੂੰ ਮਾਫ਼ ਕਰ ਦਿਓ, ਮੈਂ ਹੁਣੇ ਲੈ ਕੇ ਆਈ। ਇੱਥੇ ਇੱਕ ਹਰਾ ਹੈ ਤੇ ਇਹ ਵਾਲਾ, ਇਹ ਠੀਕ ਹੈ, ਇੱਕ ਹੋਰ ਹਰਾ।
ਹੇ ਵੀਨਸ, ਤੂੰ ਗ੍ਰੀਨ M&M ਨੂੰ ਕਿਉਂ ਹਟਾ ਰਹੀ ਹੈ?
ਇਹ ਇੱਕ ਲੰਮੀ ਕਹਾਣੀ ਹੈ।
ਮੈਨੂੰ ਵੀ ਗ੍ਰੀਨ ਪਸੰਦ ਨਹੀਂ ਹੈ।
ਤੈਨੂੰ ਸੈਮੀਨਾਰ 'ਚ ਹੋਣਾ ਚਾਹੀਦਾ ਸੀ ਨਾ?
ਹਾਂ, ਹੋਣਾ ਚਾਹੀਦਾ ਹੈ, ਪਰ ਮਾਇਆ ਨੂੰ ਤੇਰੀ ਲੋੜ ਹੈ। ਉਹ ਬਾਥਰੂਮ 'ਚ ਹੈ, ਉਹ ਬਾਹਰ ਨਹੀਂ ਆਏਗੀ।
ਉਹ ਠੀਕ ਹੈ?
ਉਹ ਮੇਰੀਆਂ ਗੱਲਾਂ ਸੁਣ ਕੇ ਨਾਰਾਜ਼ ਹੋ ਗਈ।
ਤੂੰ ਕੀ ਕਿਹਾ?
ਮੈਨੂੰ ਨਹੀਂ ਪਤਾ, ਪਰ ਮੇਰੇ ਨਾਲ ਜਦੋਂ ਕੋਈ ਗੱਲ ਨਹੀਂ ਕਰਦਾ, ਇਸ ਦਾ ਮਤਲਬ ਇਹ ਹੈ ਕਿ ਮੈਂ ਕੁਝ ਐਸਾ ਕਿਹਾ, ਉਹ ਬੁਰਾ ਮੰਨ ਗਈ।
ਮੈਂ ਸੰਭਾਲ ਲਵਾਂਗੀ। ਓਏ ਭਰਾਵਾ, ਕਿੱਥੇ ਜਾ ਰਿਹਾ ਹੈਂ?
ਮਾਇਆ ਦੀ ਮਦਦ ਲਈ।
ਕੋਈ ਲੋੜ ਨਹੀਂ, ਸੈਮੀਨਾਰ 'ਤੇ ਵਾਪਸ ਜਾ। ਮੈਂ ਇੱਥੇ ਸਾਂਭ ਲਵਾਂਗੀ। ਹੇ, ਤੂੰ ਠੀਕ ਤਾਂ ਹੈ ਨਾ?
ਨਹੀਂ, ਮੈਂ ਨਾਰਾਜ਼ ਹਾਂ। ਮੇਰੇ ਪੀਰੀਅਡ ਸ਼ੁਰੂ ਹੋ ਗਏ, ਮੇਰੇ ਟੈਂਪੋਨ ਘਰ ਰਹਿ ਗਏ, ਮੈਂ ਸੈਮੀਨਾਰ ਮਿਸ ਕਰ ਰਹੀ ਹਾਂ ਅਤੇ ਇਹ ਮਸ਼ੀਨ ਖ਼ਾਲੀ ਹੈ।
ਚੰਗਾ ਨਹੀਂ ਹੋਇਆ, ਮੈਨੂੰ ਮਾਫ਼ ਕਰ ਦੇ, ਪਰ ਚਿੰਤਾ ਨਾ ਕਰ, ਹੁਣ ਮੈਂ ਆ ਗਈ ਹਾਂ ਨਾ।
ਜੇ ਉਹਨੂੰ ਮੈਂ ਠੇਸ ਪਹੁੰਚਾਈ ਹੈ, ਤਾਂ ਮੈਂ ਚਾਹੁੰਦਾ ਕਿ ਉਹ ਠੀਕ ਹੋਵੇ।
ਨਹੀਂ, ਤੈਨੂੰ ਉਸ ਨੂੰ ਕੁੱਝ ਨਿੱਜਤਾ ਦੇਣੀ ਚਾਹੀਦੀ ਹੈ। ਤੂੰ ਚਾਹੁੰਦਾ ਹੈ ਕਿ ਮੈਂ ਉਸ ਨੂੰ ਦੱਸਾਂ ਕਿ ਪਿਛਲੇ ਹਫ਼ਤੇ ਤੇਰੇ ਨਾਲ ਕੀ ਹੋਇਆ ਸੀ?
ਇਸ ਬਾਰੇ ਦੁਬਾਰਾ ਗੱਲ ਨਹੀਂ ਕਰਾਂਗੇ।
ਕਦੇ ਵੀ ਨਹੀਂ। ਤੂੰ ਠੀਕ ਹੈਂ?
ਹਾਂ, ਮੈਂ ਠੀਕ ਹਾਂ, ਧੰਨਵਾਦ। ਮੈਂ ਬੱਸ ਸੈਮੀਨਾਰ 'ਤੇ ਵਾਪਸ ਜਾਣਾ ਹੈ।
ਤੈਨੂੰ ਪਤਾ ਡੈਕਸਟਰ ਨੂੰ ਤੇਰੇ ਬਾਰੇ ਬਹੁਤ ਫ਼ਿਕਰ ਹੋ ਰਹੀ ਸੀ। ਉਹ ਇੱਕ ਚੰਗਾ ਦੋਸਤ ਹੈ।
ਤੂੰ ਉਹਨੂੰ ਦੱਸਿਆ ਤਾਂ ਨਹੀਂ? ਜਾਂ ਦੱਸ ਤਾ?
ਨਹੀਂ ਮਾਇਆ, ਮੈਂ ਤਾਂ ਉਸ ਨੂੰ ਕਿਹਾ ਕਿ ਤੇਰੀ ਨਿੱਜਤਾ ਦਾ ਆਦਰ ਕਰੇ।
ਓਹ, ਧੰਨਵਾਦ ਵੀਨਸ।
ਸਫ਼ਲਤਾ ਦੀ ਸੀੜ੍ਹੀ ਆਸਾਨ ਹੋ ਸਕਦੀ ਹੈ ਤੇ ਅਗਰ ਮੇਰੀ ਮੰਨੋ ਤਾਂ ਸੀੜ੍ਹੀ ਦੇ ਉੱਪਰ ਤੱਕ ਵੀ ਪੁੱਜ ਸਕਦੇ ਹੋ।
ਵੀਨਸ ਨੇ ਬਹੁਤ ਮੁਸ਼ਕਲ ਸਥਿਤੀ ਵਿੱਚ ਮਾਇਆ ਦੀ ਨਿੱਜਤਾ ਦੇ ਅਧਿਕਾਰ ਦੀ ਰੱਖਿਆ ਕੀਤੀ ਅਤੇ ਪ੍ਰਕਿਰਿਆ ਵਿੱਚ ਡੇਕਸਟਰ ਨੂੰ ਇਸ ਦੀ ਮਹੱਤਤਾ ਬਾਰੇ ਸਿਖਾਇਆ। ਹਰ ਕਿਸੇ ਨੂੰ ਨਿੱਜਤਾ, ਮਾਣ ਅਤੇ ਸਤਿਕਾਰ ਦਾ ਅਧਿਕਾਰ ਹੈ। ਯਾਦ ਰੱਖੋ, ਵੱਡੀ ਪ੍ਰਭਾਵਸ਼ਾਲੀ ਤਬਦੀਲੀ ਛੋਟੀ ਗੱਲਬਾਤ ਨਾਲ ਸ਼ੁਰੂ ਹੋ ਸਕਦੀ ਹੈ। ਇੱਕ ਸਰਵਿਸ ਪ੍ਰੋਵਾਈਡਰ ਹੋਣ ਦੇ ਨਾਤੇ ਵਿਅਕਤੀ ਕੇਂਦਰਿਤ ਹੋਣ ਦਾ ਮਤਲਬ ਹੈ ਉਹਨਾਂ ਲੋਕਾਂ ਨੂੰ ਸੁਣਨਾ ਜਿਨ੍ਹਾਂ ਦਾ ਤੁਸੀਂ ਸਪੋਰਟ ਕਰਦੇ ਹੋ ਤੇ ਜੋ ਤੁਸੀਂ ਸੁਣਦੇ ਹੋ ਉਸ 'ਤੇ ਅਮਲ ਕਰਨਾ।